ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਚਾਲ ਸਾਰਿਆਂ ਦਾ, ਠੀਕ ਠਾਕ ਹੋ? ਕਹਿੰਦੇ ਕਰਮ ਜੋ ਬੀਜਾਂਗੇ ਉਹੀ ਉੱਗੂਗਾ। ਜੇ ਫੁੱਲ ਬੀਜਾਂਗੇ ਤਾਂ ਫੁੱਲ ਹੀ ਉੱਗਣਗੇ, ਜੇ ਹਾਸੇ ਬੀਜਾਂਗੇ ਹਾਸੇ ਉੱਗਣਗੇ, ਜੇ ਕਿਸੇ ਨੂੰ ਦੁੱਖ ਦੇਵਾਂਗੇ ਤਾਂ ਦੁੱਖ ਹੀ ਉੱਗਣਗੇ। ਸੋ ਇਸ ਨਾਲ ਇੱਕ ਛੋਟੀ ਜਿਹੀ ਰਿਲੇਟਡ ਕਹਾਣੀ ਆ, ਜੋ ਬੀਜਾਂਗੇ ਉਹੀ ਉੱਗਣਾ। ਕਹਾਣੀ ਦੋ ਭਰਾਵਾਂ ਦੀ ਆ। ਇੱਕ ਭਰਾ ਜੈਸੇ ਤੈਸੇ ਕਰਕੇ ਔਖੀ ਸੌਖੀ ਜ਼ਿੰਦਗੀ ਬਤੀਤ ਕਰਦਾ, ਇੱਕ ਬਹੁਤ ਹੀ ਖੁੱਲ੍ਹਾ ਪੈਸਾ ਉਡਾਉਂਦਾ ਅਤੇ ਐਸ਼ੋ ਆਰਾਮ ਕਰਦਾ। ਦੋਵਾਂ ਦਾ ਲਾਈਫ ਸਟਾਈਲ, ਦੋਵਾਂ ਦੀ ਜ਼ਿੰਦਗੀ ਜੀਣ ਦਾ ਅਲੱਗ ਅਲੱਗ ਢੰਗ ਸੀਗਾ। ਜਿਹੜਾ ਵੱਡੇ ਵਾਲਾ ਭਰਾ ਸੀਗਾ, ਉਹਦੇ ਕੋਲ ਕੱਪੜੇ ਵੀ ਹਾਲ ਫਿਲਹਾਲ ਦੇ ਵਧੀਆ ਨਹੀਂ ਸੀਗੇ, ਰੋਟੀ ਵੱਲੋਂ ਵੀ ਥੋੜ੍ਹਾ ਔਖਾ ਗੁਜ਼ਾਰਾ ਹੁੰਦਾ ਸੀ, ਜੈਸੇ ਜਿਵੇਂ ਤਿਵੇਂ ਔਖੀ ਸੌਖੀ ਜ਼ਿੰਦਗੀ ਕੱਟਦਾ ਸੀਗਾ। ਛੋਟੇ ਵਾਲਾ ਫੁੱਲ ਇੰਜੋਏਮੈਂਟ ਕਰਦਾ ਸੀ, ਵਧੀਆ ਨਜ਼ਾਰੇ ਨਾਲ ਜ਼ਿੰਦਗੀ ਜਿਉਂਦਾ ਸੀ। ਇੱਕ ਦਿਨ ਕੀ ਹੁੰਦਾ ਵਾ, ਛੋਟਾ ਭਰਾ ਜਿਹੜਾ ਉਹ ਕਲੱਬਾਂ 'ਚ ਜਾਂਦਾ, ਦਾਰੂ ਪੀਂਦਾ, ਨਸ਼ੇ ਕਰਦਾ, ਸਾਰਾ ਕੁਛ ਕਰਦਾ, ਜੋਬ ਵੀ ਵਧੀਆ ਸੀ, ਨੌਕਰੀ, ਪੈਸੇ ਉਡਾਉਂਦਾ ਸੀਗਾ। ਜਿਹੜਾ ਛੋਟਾ ਸੀਗਾ, ਵੱਡਾ ਸੀਗਾ, ਉਹਦੇ ਕੋਲ ਪੈਸੇ ਵੀ ਘੱਟ ਹੁੰਦੇ ਸੀ, ਗੁਜ਼ਾਰਾ ਔਖਾ ਚੱਲਦਾ ਸੀ, ਕੱਪੜੇ ਵੀ ਇੰਨੇ ਵਧੀਆ ਨਹੀਂ ਸੀਗੇ ਅਤੇ ਮੈਡੀਟੇਸ਼ਨ ਕਰਨ ਜਾਂਦਾ ਸੀ, ਵਧੀਆ ਗੱਲਾਂ ਸੁਣਦਾ ਹੁੰਦਾ ਸੀਗਾ। ਅਤੇ ਇੱਕ ਦਿਨ ਕੀ ਕਰਦਾ ਉਹ ਨਾ, ਜਿਹੜਾ ਵੱਡਾ ਭਰਾ ਹੁੰਦਾ ਵਾ, ਮੈਡੀਟੇਸ਼ਨ ਕਰਕੇ ਤੁਰਿਆ ਆਉਂਦਾ ਹੁੰਦਾ ਅਤੇ ਉਹਦੇ ਪੈਰ ਦੇ ਵਿੱਚ ਕਿੱਲ ਵੱਜ ਜਾਂਦਾ ਅਤੇ ਔਖਾ ਸੌਖਾ ਹੋ ਕੇ ਮਸਾਂ ਘਰ ਆਉਂਦਾ। ਘਰ ਆ ਕੇ ਪੱਟੀ ਬੰਨ੍ਹਦਾ, ਬੈਠ ਜਾਂਦਾ ਵਾ, ਚੱਕਰ ਚੁੱਕਰ ਆਉਂਦੇ ਆ। ਇੰਨੇ ਨੂੰ ਛੋਟਾ ਭਰਾ ਐਂਟਰ ਹੁੰਦਾ, ਘਰ ਆਉਂਦਾ, ਕਹਿੰਦਾ ਵੀਰੇ ਕਿਵੇਂ, ਠੀਕ ਹੈ? ਕਹਿੰਦਾ ਹਾਂਜੀ ਵਧੀਆ। ਅਤੇ ਕਹਿੰਦਾ ਕੀ ਹੋ ਗਿਆ ਵੀਰੇ? ਕਹਿੰਦਾ ਵੀ ਮੇਰੇ ਕਿੱਲ ਵੱਜ ਗਈ ਪੈਰ 'ਚ। ਅਤੇ ਉਹ ਕਹਿੰਦਾ ਕਿਵੇਂ ਵੱਜ ਗਈ? ਉਹ ਕਹਿੰਦਾ ਮੈਂ ਤੁਰਿਆ ਆਉਂਦਾ ਸੀ, ਚੱਪਲ ਘਸੀ ਹੋਈ ਸੀਗੀ ਅਤੇ ਕਿੱਲ ਵੱਜ ਗਈ ਮੇਰੇ ਪੈਰ 'ਚ। ਅਤੇ ਉਹ ਕਹਿੰਦਾ ਅੱਛਾ, ਪੱਟੀ ਪੁੱਟੀ ਕਰਦਾ। ਉਹ ਕਹਿੰਦਾ ਮੈਨੂੰ ਪਾਣੀ ਪਿਆ ਦੇ, ਚੱਕਰ ਆ ਰਹੇ ਆ। ਉਹ ਪਾਣੀ ਪਿਆ ਦਿੰਦਾ ਵਾ। ਅਤੇ ਉਹ ਕਹਿੰਦਾ ਵੀਰੇ ਅੱਜ, ਵੱਡੇ ਨੂੰ ਦੱਸਦਾ ਛੋਟਾ, ਕਹਿੰਦਾ ਮੈਨੂੰ ਅੱਜ ਪਤਾ ਕੀ ਮਿਲਿਆ? ਕਹਿੰਦਾ ਹਾਂ। ਕਹਿੰਦਾ ਆਹ ਦੇਖ ਵੀਰੇ, ਮੈਨੂੰ ਹੀਰਿਆਂ ਦਾ ਹਾਰ ਮਿਲਿਆ ਅੱਜ। ਅਤੇ ਉਹ ਕਹਿੰਦਾ ਕਮਾਲ ਹੋ ਗਈ ਆ ਵੀ ਤੈਨੂੰ ਅੱਜ ਹੀਰਿਆਂ ਦਾ ਹਾਰ ਮਿਲਿਆ। ਉਹ ਕਹਿੰਦਾ ਹਾਂਜੀ ਬਈ। ਅਤੇ ਉਹ ਵੇਖਦਾ, ਕਹਿੰਦਾ ਲੈ ਦੇਖ। ਜਦੋਂ ਹੀਰਿਆਂ ਦਾ ਹਾਰ ਵੇਖਦਾ ਵਾ, ਉਹ ਕਹਿੰਦਾ ਵੀ ਕਿਤੇ ਨਾ ਕਿਤੇ ਗੜਬੜ ਆ, ਛੋਟੇ ਨੂੰ ਲੱਗਦੀ। ਉਹ ਕਹਿੰਦਾ, ਛੋਟਾ ਕਹਿੰਦਾ ਵੀ ਆਪਾਂ ਨਾ ਕਿਸੇ ਜੋਤਸ਼ੀ ਕੋਲ ਚੱਲੀਏ। ਉਹ ਕਹਿੰਦਾ ਹਾਂ ਠੀਕ ਆ। ਸਵੇਰੇ ਛੋਟਾ ਕਹਿੰਦਾ ਅਤੇ ਉਹ ਦੋਵੇਂ ਜਨਮ ਪੱਤਰੀਆਂ ਲੈ ਜਾਂਦੇ ਆ ਆਪਦੀ ਅਤੇ ਜੋਤਸ਼ੀ ਕੋਲ ਜਾਂਦੇ ਆ।
ਜੋਤਸ਼ੀ ਕਹਿੰਦਾ, ਦੋਵਾਂ ਦੀਆਂ ਪੱਤਰੀਆਂ ਵੇਂਹਦੇ, ਉਹਨਾਂ ਨੂੰ ਬੁਲਾਉਂਦੇ ਚਲਾਉਂਦੇ, ਬਸ ਜੋਤਸ਼ੀ ਬਿਠਾ ਲੈਂਦੇ ਕੋਲੇ, ਪੱਤਰੀਆਂ ਦੋਵਾਂ ਦੀ ਵੇਖਦਾ। ਵੱਡੇ ਨੂੰ ਕਹਿੰਦਾ ਵੀ, ਕਹਿੰਦਾ ਵੱਡੇ ਦੀ ਪੱਤਰੀ ਵੇਖ ਕੇ ਕਹਿੰਦਾ, ਤੂੰ ਤਾਂ ਮਰਨ ਵਾਲਾ ਸੀਗਾ, ਅੱਜ ਮਰ ਜਾਣਾ ਤੂੰ। ਉਹ ਤਾਂ ਕਮਾਲ ਹੋ ਗਈ ਆ। ਅਤੇ ਫਿਰ ਛੋਟੇ ਦੀ ਦਿਖਾਉਂਦਾ, ਛੋਟੇ ਨੂੰ ਕਹਿੰਦਾ, ਤੂੰ ਤਾਂ ਅੱਜ ਮੰਤਰੀ ਬਣਨਾ ਸੀਗਾ, ਮੰਤਰੀ ਬਣ ਜਾਣਾ ਅੱਜ। ਤੂੰ ਤਾਂ ਅੱਛਾ। ਅਤੇ ਕਹਿੰਦਾ ਠੀਕ ਹੈ ਜੀ। ਅਤੇ ਕਹਿੰਦਾ ਵੀ ਤੁਸੀਂ ਕਰਦੇ ਕੀ ਆ? ਜੋਤਸ਼ੀ ਕਹਿੰਦਾ ਕਹਿੰਦਾ ਵੱਡਾ ਕਹਿੰਦਾ ਵੀ ਮੇਰਾ ਤਾਂ ਔਖਾ ਸੌਖਾ ਗੁਜ਼ਾਰਾ ਚੱਲਦਾ ਵਾ, ਕੱਪੜੇ ਵੀ ਹਾਲ ਫਿਲਹਾਲ ਦੇ ਏਡੇ ਵਧੀਆ ਨਹੀਂ ਗੇ, ਰੋਟੀ ਪਾਣੀ ਤੋਂ ਵੀ ਔਖਾ ਵਾ, ਵੀ ਇੱਦਾਂ ਇੱਦਾਂ ਕਰਕੇ ਸਾਰਾ ਕੁਛ ਦੱਸ ਦਿੰਦਾ ਜੋ ਵੀ ਆਪਣੀ ਕਹਾਣੀ ਹੁੰਦੀ। ਅਤੇ ਛੋਟੇ ਨੂੰ ਪੁੱਛਦਾ ਜੋਤਸ਼ੀ, ਕਹਿੰਦਾ ਆਪਣੇ ਤਾਂ ਨਜ਼ਾਰੇ ਬਾਬਾ ਜੀ ਵਧੀਆ, ਕਹਿੰਦਾ ਖਾਈ ਦੀਆਂ, ਕੱਪੜੇ ਲੀੜੇ ਵਧੀਆ, ਸਾਰਾ ਕੁਛ ਹੈ। ਅਤੇ ਕਹਿੰਦਾ ਕਮਾਲ ਹੋ ਗਈ, ਕਹਿੰਦਾ ਤੁਹਾਡਾ ਕਹਿੰਦਾ ਕਰਮ ਵੀ ਉੱਦਾਂ ਦੇ ਅਤੇ ਕਹਿੰਦਾ ਇਹ ਚੀਜ਼ ਕਿਵੇਂ ਹੋ ਸਕਦੀ ਆ। ਅਤੇ ਉਹ ਕਹਿੰਦਾ ਵੀ ਇਹ ਤੁਹਾਡੀ ਸੋਚ ਆ, ਜੋ ਤੁਸੀਂ ਬੀਜੋਗੇ ਉਹੀ ਹੋਣਾ ਵਾ, ਜੋ ਤੁਸੀਂ ਕਰੋਗੇ ਉਹੀ ਤੁਹਾਨੂੰ ਮਿਲਣਾ ਅੱਗੇ ਜਾ ਕੇ। ਕਹਿੰਦਾ ਜੇ ਤੁਸੀਂ ਅੱਜ ਚੰਗਾ ਕਰ ਰਹੇ ਆ ਤਾਂ ਚੰਗਾ ਮਿਲੂਗਾ। ਜਿਹੜੇ ਕਰਮ ਆ ਇਹ ਤੁਸੀਂ ਆਪ ਲਿਖਦੇ ਆ, ਇਹਨਾਂ ਨੂੰ ਵਧੀਆ ਪਾਸੇ ਲਾਓ। ਜੇ ਵਧੀਆ ਪਾਸੇ ਨਾ ਲਾਓਗੇ ਤਾਂ ਇੱਕ ਨਾ ਇੱਕ ਦਿਨ ਤੁਹਾਡੇ ਮੂਹਰੇ ਆ ਕੇ ਤੁਹਾਡਾ ਰਿਜ਼ਲਟ ਦੇਣਗੇ ਹੀ ਦੇਣਗੇ। ਸੋ ਇਸ ਕਰਕੇ ਜਿਹੜੀ ਤੇਰੀ ਮੌਤ ਆਉਣੀ ਸੀ ਉਹ ਸੂਲ 'ਚ ਬਦਲ ਗਈ ਆ, ਉਹ ਸੂਲ ਦੇ ਵਿੱਚ ਤਬਲ ਤਬਦੀਲ ਹੋ ਗਈ ਆ। ਅਤੇ ਜਿਹੜਾ ਤੂੰ ਮੰਤਰੀ ਬਣਨਾ ਸੀ, ਤੂੰ ਪਹਿਲਾਂ ਵੀ ਨਸ਼ੇ ਕਰਦਾ ਸੀ, ਹੁਣ ਵੀ ਸਾਰਾ ਕੁਛ ਕਰਦਾ ਵਾ, ਤੈਨੂੰ ਅੱਜ ਉੱਥੇ ਕੀ ਰੱਖਿਆ ਰੱਬ ਨੇ, ਤੈਨੂੰ ਹੀਰਿਆਂ ਦਾ ਹਾਰ ਦਿੱਤਾ, ਤੂੰ ਇਹ ਵੀ ਵੇਚ ਵੱਟ ਕੇ ਖਾ ਜਾਣਾ ਵਾ। ਸੋ ਇਸ ਕਰਕੇ ਜਿੰਨਾ ਇਹ ਚੀਜ਼ਾਂ ਨੂੰ ਛੱਡ ਸਕਦਾ ਤਾਂ ਛੱਡ ਦੇ, ਨਹੀਂ ਤਾਂ ਇਹ ਵੀ ਤੇਰੇ ਕੋਲ ਚੱਲ ਜਾਣਾ। ਅਤੇ ਜਿਹੜੀ ਮੌਤ ਤੇਰੀ ਆਉਣੀ ਸੀ ਉਹ ਸੂਲੀ 'ਚ ਬਦਲ ਗਈ ਆ। ਸੋ ਤੂੰ ਚੰਗੇ ਕੰਮ ਕਰਦਾ, ਚੰਗਾ ਸੁਣਦਾ ਕਰਦਾ। ਸੋ ਇਸ ਕਰਕੇ ਚੰਗਾ ਸੁਣਿਆ ਕਰੋ, ਚੰਗਾ ਬੋਲਿਆ ਕਰੋ। ਕਈ ਵਾਰਾਂ ਜੋ ਅਸੀਂ ਕਰਦੇ ਹਾਂ ਉਹੀ ਸਾਡੇ ਸਾਹਮਣੇ ਆਉਂਦਾ। ਇਸ ਕਹਾਣੀ ਛੋਟੀ ਜਿਹੀ ਸੀਗੀ। ਕਹਾਣੀ ਇਹ ਦੱਸਦੀ ਆ, ਜੋ ਅਸੀਂ ਚੰਗਾ ਕਰਾਂਗੇ, ਚੰਗਾ ਸੁਣਾਂਗੇ, ਚੰਗਾ ਦੇਖਾਂਗੇ, ਆਲੇ ਦੁਆਲੇ 'ਚ ਢਲਾਂਗੇ, ਤਾਂ ਸਾਡਾ ਉਹ ਜਿਹੜਾ ਮਾੜਾ ਹੋਣਾ ਉਹ ਵੀ ਇੱਕ ਸੂਲੀ 'ਚ ਬਦਲ ਜਾਂਦਾ। ਜੇ ਅਸੀਂ ਮਾੜਾ ਕਰਾਂਗੇ, ਇੱਦਾਂ ਇੱਦਾਂ ਸਾਰਾ ਕੁਛ ਕਰਦੇ ਰਹਾਂਗੇ, ਚੰਗਾ ਹੋ ਕੇ ਵੀ ਸਾਡਾ ਅਸੀਂ ਮਾੜਾ ਕਰੀ ਜਾਵਾਂਗੇ, ਸਾਡੇ ਉਹ ਚੰਗੇ ਕਰਮ ਉਹ ਵੀ ਨਸ਼ਟ ਹੋਈ ਜਾਣੇ, ਖਤਮ ਹੋਈ ਜਾਣੇ ਆ। ਸੋ ਇਸ ਕਰਕੇ ਚੰਗੇ ਕਰਮ ਕਰਨੇ ਚਾਹੀਦੇ ਆ, ਵਧੀਆ ਕਰਮ ਕਰੋ, ਤਾਂ ਜੋ ਤੁਹਾਡੇ ਜਿਹੜੇ ਚੰਗੇ ਕਰਮ ਉਹ ਵੀ ਅੱਗੇ ਚੰਗੇ ਹੀ ਰਹਿਣ, ਨਹੀਂ ਤਾਂ ਉਹ ਵੀ ਨਸ਼ਟ ਹੋ ਜਾਣੇ ਤੁਹਾਡੇ ਕੀਤੇ ਹੋਏ। ਸੋ ਇਹ ਸੀ ਇੱਕ ਛੋਟੀ ਜਿਹੀ ਕਹਾਣੀ। ਜੇ ਕਹਾਣੀ ਵਧੀਆ ਲੱਗੀ ਤਾਂ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਮਿਲਦੇ ਹਾਂ ਅਗਲੀ ਸਟੋਰੀ 'ਚ। ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।